ਪ੍ਰਧਾਨਗੀ ਮੰਡਲ ਦੇ ਵਿੱਚ ਬੈਠੀਆਂ ਬਹੁਤ ਹੀ ਅਜ਼ੀਮ ਸ਼ਖਸੀਅਤਾਂ ਅਤੇ ਹਾਜ਼ਰ ਸਰੋਤਿਓ, ਮੈਨੂੰ 5-6 ਮਹੀਨੇ ਪਹਿਲਾਂ, 5 ਕੁ ਮਹੀਨੇ ਪਹਿਲਾਂ ਅੰਕਲ ਜੀ ਗੁਲਜ਼ਾਰ ਸਿੰਘ ਸ਼ੌਂਕੀ ਜੀ ਨੇ ਹੁਕਮ ਕੀਤਾ ਸੀ ਕਿ ਸੁਰਿੰਦਰ ਸਿੰਘ ਰਾਜਪੂਤ ਦੀ ਜਿਹੜੀ ਪੁਸਤਕ ਹੈ ਬਹਾਦਰ ਭਾਈ ਜੈਤਾ ਜੀ, ਇਸ ਦੇ ਉੱਤੇ ਪੇਪਰ ਲਿਖਾਂ। ਤਾਂ ਮੈਂ ਆਪਣੇ ਵੱਲੋਂ ਇਸ ਪੁਸਤਕ ਦੇ ਵਿੱਚ ਜੋ ਪੜ੍ਹਿਆ ਤੇ ਇਸ ਦੇ ਜਿਹੜੀਆਂ ਕੰਪੈਰੀਜ਼ਨ ਦੇ ਵਿੱਚ ਜਿਹੜੀਆਂ ਕਿਤਾਬਾਂ ਭਾਈ ਜੈਤਾ ਜੀ ਬਾਰੇ ਛਪੀਆਂ ਹੋਈਆਂ ਨੇ, ਉਹਨਾਂ ਦਾ ਥੋੜ੍ਹਾ ਬਹੁਤ ਵਿਸ਼ਲੇਸ਼ਣ ਕਰਕੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ। ਬਹਾਦਰ ਭਾਈ ਜੈਤਾ ਜੀ ਪੁਸਤਕ ਬਾਰੇ ਵਿਸ਼ਲੇਸ਼ਣ। ਸਿੱਖ ਕੌਮ ਦੇ ਸਿਰਮੌਰ ਯੋਧੇ, ਬਹਾਦਰੀ ਦਾ ਪ੍ਰਤੀਕ ਅਤੇ ਗੁਰਮਰਿਆਦਾ ਦੇ ਮੁਦਈ ਭਾਈ ਜੈਤਾ ਜੀ ਨੂੰ ਅਸੀਂ ਮੂਲ ਰੂਪ ਵਿੱਚ ਉਹਨਾਂ ਵੱਲੋਂ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸੀਸ ਗੁਰੂ ਗੋਬਿੰਦ ਸਿੰਘ ਜੀ ਤੱਕ ਬਾ ਇੱਜ਼ਤ, ਬਾ ਅਦਬ ਪਹੁੰਚਾਉਣ ਵਾਲੇ ਸੂਰਬੀਰ ਵਜੋਂ ਜਾਣਦੇ ਹਾਂ। ਨਿਸ਼ਚੇ ਹੀ ਇਹ ਭਾਈ ਜੈਤਾ ਜੀ ਵੱਲੋਂ ਕੀਤਾ ਗਿਆ ਇੱਕ ਮਹਾਨ ਕਾਰਜ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਦਾ ਕੱਟਿਆ ਹੋਇਆ ਸੀਸ ਸਮੇਂ ਦੀ ਜ਼ਾਲਮ ਸਰਕਾਰ ਅਥਵਾ ਉਸਦੇ ਅਹਿਲਕਾਰਾਂ, ਸੇਵਾਦਾਰਾਂ, ਟੁੱਕੜ ਬੋਚਾਂ ਦੇ ਹੱਥ ਲੱਗਣਾ ਅਤੇ ਮੁਗਲ ਹਕੂਮਤ ਵੱਲੋਂ ਉਸ ਪਵਿੱਤਰ ਸੀਸ ਦੀ ਦੁਰਗਤ ਕਰਨਾ ਸਮੁੱਚੀ ਕੌਮ ਲਈ ਬਹੁਤ ਨਮੋਸ਼ੀ ਵਾਲੀ ਗੱਲ ਹੋਣੀ ਸੀ, ਜੋ ਮਹਾਨ ਭਾਈ ਜੈਤਾ ਜੀ ਨੇ ਨਹੀਂ ਹੋਣ ਦਿੱਤੀ। ਹੱਥਲੀ ਪੁਸਤਕ ਬਹਾਦਰ ਭਾਈ ਜੈਤਾ ਜੀ ਸੁਰਿੰਦਰ ਸਿੰਘ ਰਾਜਪੂਤ ਦੁਆਰਾ ਕਰੜੀ ਘਾਲਣਾ ਨਾਲ ਲਿਖੀ ਗਈ ਹੈ, ਪਰ ਦੁੱਖ ਦੀ ਗੱਲ ਇਹ ਹੈ ਕਿ ਇਸ ਪੁਸਤਕ ਦੇ ਪਾਠਕਾਂ, ਲੇਖਕਾਂ, ਬੁੱਧੀਜੀਵੀਆਂ ਦੇ ਹੱਥਾਂ ਤੱਕ ਪਹੁੰਚਣ ਤੋਂ ਪਹਿਲਾਂ ਹੀ ਲੇਖਕ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕਾ ਹੈ। ਲੇਖਕ ਦੀ ਗੈਰ ਮੌਜੂਦਗੀ ਵਿੱਚ ਇਸ ਪੁਸਤਕ ਦੇ ਸੰਪਾਦਕਾਂ ਵੱਲੋਂ ਪ੍ਰਿੰਸੀਪਲ ਸੰਤ ਸਿੰਘ ਬੀਹਲਾ, ਪਰਸ਼ਨ ਸਿੰਘ ਅਤੇ ਸਰਦਾਰ ਜਗਮੇਲ ਸਿੰਘ ਜੀ ਦੁਆਰਾ ਇਸ ਪੁਸਤਕ ਨੂੰ ਪਾਠਕਾਂ ਦੇ ਹੱਥਾਂ ਤੱਕ ਪਹੁੰਚਾਉਣ ਦਾ ਵਡੇਰਾ ਕੰਮ ਕੀਤਾ ਗਿਆ ਹੈ। ਇਸ ਪੁਸਤਕ ਦਾ ਪਾਠ ਕਰਦਿਆਂ ਪਤਾ ਲੱਗਦਾ ਹੈ ਕਿ ਹੁਣ ਤੱਕ ਸਾਡੇ ਗੋਚਰੀ ਜਾਣਕਾਰੀ ਇਹੀ ਸੀ ਕਿ ਭਾਈ ਜੈਤਾ ਜੀ ਨੂੰ ਉਹਨਾਂ ਦੇ ਲਾਸਾਨੀ ਕਾਰਜ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਛਾਤੀ ਨਾਲ ਲਾ ਕੇ ਬਹੁਤ ਸਤਿਕਾਰ ਦਿੱਤਾ ਗਿਆ ਸੀ, ਪਰੰਤੂ ਇਸ ਪੁਸਤਕ ਨੇ ਭਾਈ ਜੈਤਾ ਜੀ ਦੇ ਜੀਵਨ ਦੀਆਂ ਹੋਰ ਅਨੇਕਾਂ ਡੂੰਘੀਆਂ ਪਰਤਾਂ ਖੋਲ੍ਹੀਆਂ ਹਨ। ਸੁਰਿੰਦਰ ਸਿੰਘ ਰਾਜਪੂਤ ਨੇ ਭਾਈ ਜੈਤਾ ਜੀ ਦੇ ਜਨਮ, ਮਾਤਾ ਪਿਤਾ, ਸੰਸਕਾਰ, ਪਰਿਵਾਰ, ਗੁਰੂ ਘਰ ਦੀ ਸੇਵਕੀ ਆਦਿ ਦੇ ਇਲਾਵਾ ਉਹਨਾਂ ਦੇ ਗੋਤ, ਵੰਸ਼, ਪਰਿਵਾਰਕ ਪਿਛੋਕੜ ਅਤੇ ਉਸ ਤੋਂ ਵੀ ਅਗਾਂਹ ਇਤਿਹਾਸਕ ਪਿਛੋਕੜ ਤੱਕ ਨੂੰ ਵੀ ਖੰਗਾਲਿਆ ਹੈ।
ਸੰਬੰਧਿਤ ਜਾਣਕਾਰੀਆਂ ਇਕੱਤਰ ਕਰਨ ਲਈ ਲੇਖਕ ਨੇ ਕੇਵਲ ਆਪਣੀਆਂ ਨਿੱਜੀ ਰਾਵਾਂ ਜਾਂ ਆਪਣੇ ਵਿਚਾਰਾਂ ਨੂੰ ਪਾਠਕਾਂ ਉੱਪਰ ਥੋਪਣ ਦੀ ਕੋਸ਼ਿਸ਼ ਕਰਨ ਦੀ ਬਜਾਏ ਪਹਿਲੋਂ ਹੋ ਚੁੱਕੀਆਂ ਖੋਜਾਂ ਨੂੰ ਵੀ ਆਧਾਰ ਬਣਾਇਆ ਹੈ। ਇਤਿਹਾਸਕਾਰ ਅਤੇ ਬੁੱਧੀਜੀਵੀ ਜਿਨ੍ਹਾਂ ਦੀਆਂ ਖੋਜਾਂ ਨੂੰ ਲੇਖਕ ਵੱਲੋਂ ਮੱਦੇਨਜ਼ਰ ਰੱਖਿਆ ਗਿਆ ਹੈ, ਉਹਨਾਂ ਦੇ ਨਾਂ ਇਸ ਪ੍ਰਕਾਰ ਹਨ: ਸਰਦਾਰ ਸ਼ਮਸ਼ੇਰ ਸਿੰਘ ਅਸ਼ੋਕ, ਨਿਰੰਜਨ ਆਰਫੀ, ਭਾਈ ਕਾਹਨ ਸਿੰਘ ਨਾਭਾ, ਡੇਜ਼ਲ ਇਬੈਟਸਨ, H.A. ਰੋਜ਼, ਈਸ਼ਵਰ ਸਿੰਘ ਮਡਾੜ, ਠਾਕਰ ਤਰਲੋਕ ਸਿੰਘ, ਕਰਨਲ ਜੇਮਜ਼ ਅਤੇ ਟਾਡ ਆਦਿ। ਸੁਰਿੰਦਰ ਸਿੰਘ ਰਾਜਪੂਤ ਨੇ ਪੁਸਤਕ ਦੇ ਆਰੰਭ ਵਿੱਚ ਪਹਿਲੇ ਪੰਜ ਅਧਿਆਇ ਸ਼ਾਮਲ ਕੀਤੇ ਹਨ, ਜਿਨ੍ਹਾਂ ਰਾਹੀਂ ਵੱਖ-ਵੱਖ ਕੌਮਾਂ ਦੇ ਜਾਤੀਗਤ, ਕੌਮੀ, ਧਾਰਮਿਕ ਅਤੇ ਸਮਾਜਿਕ ਪਿਛੋਕੜ ਨੂੰ ਬੇਹੱਦ ਵਿਸਥਾਰ ਸਹਿਤ ਬਿਆਨ ਕੀਤਾ ਗਿਆ ਹੈ। ਦਰਾਵੜ, ਆਰੀਆ ਅਤੇ ਆਰੀਆ ਜਾਤੀਆਂ ਵਿਸ਼ੇ ਤਹਿਤ ਸੁਰਿੰਦਰ ਸਿੰਘ ਰਾਜਪੂਤ ਨੇ ਲਿਖਿਆ ਹੈ ਕਿ ਸਾਡੇ ਨਾਇਕ ਦਾ ਸੰਬੰਧ ਚੌਥੇ ਵਰਨ ਸ਼ੂਦਰ ਨਾਲ ਸੀ ਅਤੇ ਇਸ ਹਿੱਸੇ ਵਿੱਚ 90% ਗਿਣਤੀ ਦਰਾਵੜ ਜਾਤਾਂ ਦਾ ਹਿੱਸਾ ਸੀ, ਸੋ ਪਹਿਲਾਂ ਦਰਾਵੜਾਂ ਬਾਰੇ ਲਿਖਣਾ ਜ਼ਰੂਰੀ ਹੈ। ਪੰਨਾ 27। ਅਧਿਆਇ ਵਿੱਚ ਲੇਖਕ ਨੇ ਦਰਾਵੜਾਂ ਦੇ ਕਿੱਤੇ, ਧਾਰਮਿਕ ਵਿਸ਼ਵਾਸ, ਉਸ ਸਮੇਂ ਇਸਤਰੀ ਦਾ ਸਥਾਨ, ਖੇਡਾਂ, ਬੋਲੀ, ਸਰੀਰਕ ਬਣਤਰ ਆਦਿ ਬਾਰੇ ਵਿਸਥਾਰ ਸਹਿਤ ਦੱਸਿਆ ਹੈ। ਅੱਗੋਂ ਭੀਲ ਜਾਤੀ ਅਧਿਆਇ ਵਿੱਚ ਭੀਲਾਂ ਦੇ ਰਹਿਣ ਸਹਿਣ, ਗਹਿਣੇ, ਸਮਾਜਿਕ ਆਰਥਿਕ ਦਸ਼ਾ, ਦੇਵਤੇ, ਯੱਗ, ਧਾਰਮਿਕ ਵਿਸ਼ਵਾਸ, ਉਹਨਾਂ ਦੇ ਅੰਧ ਵਿਸ਼ਵਾਸ, ਗੋਤ, ਉਪਗੋਤ ਆਦਿ ਦਾ ਵਿਵਰਣ ਮਿਲਦਾ ਹੈ। ਇਉਂ ਹੀ ਧਾਨਕ ਸੇਵਕ ਜਾਤੀ, ਆਰੀਆ ਜਾਤੀ ਆਦਿ ਬਾਰੇ ਵੀ ਵਿਸਥਾਰ ਸਹਿਤ ਜਾਣਕਾਰੀ ਮਿਲਦੀ ਹੈ। ਸੇਵਕ ਜਾਤੀ ਅਤੇ ਧਾਨਕ ਸਿਰਲੇਖ ਹੇਠ ਲੇਖਕ ਨੇ ਅੰਗਰੇਜ਼ ਵਿਦਵਾਨਾਂ ਦੀਆਂ ਖੋਜਾਂ ਅਤੇ ਟਿੱਪਣੀਆਂ ਨੂੰ ਅੰਕਿਤ ਕੀਤਾ ਹੈ। ਇੱਥੇ ਉਹਨਾਂ ਵਿਦਵਾਨਾਂ ਦੀ ਰਾਏ ਨੂੰ ਸੰਖੇਪ ਵਿੱਚ ਦੱਸ ਰਹੇ ਹਾਂ। ਭੰਗੀ। ਹਿੰਦੁਸਤਾਨ ਦਾ ਸੇਵਕ ਜਾਂ ਭੰਗੀ ਝਾੜੂ ਲਾਉਣ ਵਾਲਾ ਹੈ ਅਤੇ ਪੰਜਾਬ ਦੇ ਭੰਗੀ ਦੇ ਬਰਾਬਰ ਹੈ। ਪ੍ਰਚਲਿਤ ਰਿਵਾਜ ਅਨੁਸਾਰ ਪੈਦਾਵਾਰ ਦਾ ਹਿੱਸਾ ਲੈ ਕੇ ਬਿਨਾਂ ਕਿਸੇ ਹੀਲ ਹੁੱਜਤ ਦੇ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਹੈ। ਮਜ਼੍ਹਬੀ। ਮੈਂ ਸੂਬੇ ਦੇ ਹਿੱਸਿਆਂ ਵਿੱਚੋਂ ਕੁਝ ਅਸਪਸ਼ਟ ਰਵਾਇਤਾਂ ਪ੍ਰਾਪਤ ਕੀਤੀਆਂ ਹਨ, ਜੋ ਥੋੜ੍ਹੀਆਂ ਜਿਹੀਆਂ ਸ਼ੰਕਾ ਭਰਪੂਰ ਹਨ, ਕਿਉਂਕਿ ਬਾਲਾ ਸ਼ਾਹ, ਜਿਸ ਦਾ ਦੂਜਾ ਨਾਂ ਬਾਲਮੀਕ ਰਿਸ਼ੀ ਹੈ ਤੇ ਸੇਵਕ ਜਾਤੀ ਦੇ ਗੁਰੂ ਸਾਹਿਬਾਨਾਂ ਵਿੱਚੋਂ ਇੱਕ ਹੈ ਅਤੇ ਜੋ ਕਰਨਾਲ ਜ਼ਿਲ੍ਹੇ ਦਾ ਇੱਕ ਸ਼ਿਕਾਰੀ ਹੈ ਅਤੇ ਇੱਕ ਪਵਿੱਤਰ ਰਿਸ਼ੀ ਰਾਹੀਂ ਬਦਲ ਗਿਆ ਸੀ, ਅੰਤ ਵਿੱਚ ਇਸ ਨੇ ਰਮਾਇਣ ਦਾ ਗ੍ਰੰਥ ਲਿਖ ਦਿੱਤਾ ਸੀ। ਤੀਸਰਾ, ਸਿੱਖ ਸੇਵਕ ਜਾਤੀ। ਦੂਜੀ ਅਤੇ ਤੀਜੀ ਸੂਚੀ ਦੇ ਪੈਰੇ ਦੇ ਅੰਤ ਵਿਚਲੇ ਟੇਬਲ ਵਿੱਚ ਰੰਗਰੇਟਿਆਂ ਅਤੇ ਮਜ਼੍ਹਬੀਆਂ ਨੂੰ ਵੀ ਉਸੇ ਸੇਵਕ ਜਾਤੀ ਵਜੋਂ ਹੀ ਥਾਂ ਦਿੱਤੀ।
ਜੋ ਸੇਵਕ ਜਾਤੀ ਵਿੱਚੋਂ ਹੀ ਸਿੱਖ ਬਣ ਗਿਆ ਹੈ। ਸਮੇਂ ਦੀ ਸਥਿਤੀ ਅਨੁਸਾਰ ਇੱਕ ਮਜ਼੍ਹਬੀ ਨੇ ਅਕਸਰ ਜਾਤੀ ਵਜੋਂ ਸੇਵਕ ਜਾਤੀ ਅਤੇ ਧਰਮ ਵਜੋਂ ਸਿੱਖ ਧਰਮ ਦਰਜ ਕਰਵਾਇਆ ਹੈ ਅਤੇ 8A table ਦੇ ਅੰਕੜੇ ਪਿੱਛੇ ਲਿਖੇ ਗਏ ਹਨ। ਚੌਥਾ ਹੈ ਭਾਈ ਜੈਤਾ ਜੀ। ਉਹਨਾਂ ਦਾ ਵੱਡਾ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਹੈ, ਜਿਸ ਦਾ ਮ੍ਰਿਤਕ ਸਰੀਰ ਦਿੱਲੀ ਤੋਂ ਲਿਆਏ ਸਨ, ਜੋ ਉਸ ਸਮੇਂ ਉੱਥੇ ਮੌਜੂਦ ਸਨ ਅਤੇ ਆਪਣੀ ਸ਼ਰਧਾ ਭਾਵਨਾ ਨਾਲ ਸਿੱਖ ਧਰਮ ਵਿੱਚ ਸ਼ਾਮਲ ਹੋਏ ਸਨ। ਭਾਵੇਂ ਜਦੋਂ ਕਿ ਚੰਗੇ ਸਿੱਖ ਉਦੋਂ ਤੱਕ ਇਸ ਧਾਰਮਿਕ ਕੰਮ ਦੇ ਲਈ ਫਿਕਰਮੰਦ ਹੀ ਹੋ ਰਹੇ ਸਨ। ਪੰਜਵੀਂ ਹੈ ਮੁਸਲਮਾਨ ਸੇਵਕ ਜਾਤੀ। ਮੁਸੱਲੀ ਅਤੇ ਕੂਟਨਾ ਆਦਿ ਲਾਹੌਰ ਦੇ ਪੱਛਮ ਵੱਲ ਦੇ ਸਭ ਸੇਵਕ ਜਾਤੀ ਵਾਲੇ ਲਗਭਗ ਮੁਸਲਮਾਨ ਹੀ ਹਨ ਅਤੇ ਆਮ ਤੌਰ ਤੇ ਮੁਸੱਲੀ ਜਾਂ ਕੂਟਨਾ ਕਹਾਉਂਦੇ ਹਨ। ਦੋਵੇਂ ਰੁਤਬੇ ਸਪਸ਼ਟ ਰੂਪ ਵਿੱਚ ਇੱਕ ਹੀ ਅਰਥ ਰੱਖਦੇ ਹਨ। ਸੋ ਸੇਵਕ ਜਾਤੀ, ਭੰਗੀ, ਮਜ਼੍ਹਬੀ, ਰੰਗਰੇਟੇ, ਰੰਗਰੇਜ਼, ਮੁਸੱਲੀ, ਕੂਟਨ ਜਾਂ ਕੂਟਾਨਾ ਆਦਿ ਜਾਤੀਆਂ ਸ਼ਾਮਲ ਕੀਤੀਆਂ ਗਈਆਂ ਹਨ। ਸੇਵਕ ਜਾਤੀ ਅਧਿਆਇ ਤਹਿਤ ਲੇਖਕ ਨੇ ਸਰ H.A. ਰੋਜ਼ ਦੀਆਂ ਵਾਲਮੀਕੀ ਜਾਂ ਮਜ਼੍ਹਬੀ ਸ਼ਬਦਾਂ ਹੇਠ ਦਿੱਤੀਆਂ ਦਲੀਲਾਂ ਦਾ ਹਵਾਲਾ ਦਿੱਤਾ ਹੈ। ਹੇਠਲੇ ਦਰਜੇ ਦੀ ਜਾਤੀ ਜੋ ਝਾੜੂ ਲਾਉਣ ਅਤੇ ਸਫਾਈ ਕਰਨ ਵਾਲੀ ਜਾਤੀ ਹੈ, ਜੋ ਸ਼ੂਦਰਾਂ ਦੀ ਨੀਵੇਂ ਜਾਤੀ ਦੇ ਨੀਵੇਂ ਦਰਜੇ ਦੀ ਮੌਜੂਦਾ ਜਾਤੀ ਮੰਨੀ ਗਈ ਹੈ। ਪੰਨਾ 44। ਧਰਮ ਬਦਲਣ ਨਾਲ ਵੀ ਕੁਝ ਨਵੇਂ ਨਾਂ ਜਾਂ ਰੁਤਬੇ ਪ੍ਰਾਪਤ ਕਰਕੇ ਇਹਨਾਂ ਨੇ ਆਪਣੇ ਨਾਲ ਜਾਤੀ ਵਜੋਂ ਜੋੜ ਲਏ ਹਨ ਅਤੇ ਵਾਲਮੀਕੀਆਂ ਨੇ ਸਿੱਖ ਧਰਮ ਧਾਰਨ ਕਰਕੇ ਮਜ਼੍ਹਬੀ ਨਾਮ ਲੈ ਲਿਆ ਹੈ, ਜਦੋਂ ਕਿ ਬਹੁਤ ਸਾਰੇ ਇਸਲਾਮ ਧਰਮ ਗ੍ਰਹਿਣ ਕਰਕੇ ਮੁਸੱਲੀ ਜਾਂ ਦੱਖਣੀ ਪੰਜਾਬੀ ਪੰਜਾਬ ਵਿੱਚ ਕੁਰਤਾਨਾ ਉਰਫ ਦੀਨਦਾਰ ਆਪਣੀ ਇੱਛਾ ਅਨੁਸਾਰ ਬਣ ਗਿਆ ਹੈ। ਪੰਨਾ 44। ਇਸ ਅਧਿਆਇ ਤਹਿਤ ਲੇਖਕ ਨੇ ਵਾਲਮੀਕੀਆਂ ਦੀ ਉਤਪਤੀ, ਵਰਜਿਤ ਵਿਵਰਜਿਤ ਗੱਲਾਂ, ਪੰਚਾਇਤੀ ਢਾਂਚਾ, ਵਿਆਹ ਦੇ ਨਿੱਜੀ ਤੌਰ ਤੇ ਨਿਯਮ, ਮੌਤ ਦੀਆਂ ਰਸਮਾਂ, ਧਰਮ ਅਤੇ ਧਾਰਮਿਕ ਰਸਮਾਂ, ਧਾਰਮਿਕ ਵਿਸ਼ਵਾਸ ਅਤੇ ਅੰਧ ਵਿਸ਼ਵਾਸ, ਅੱਗੇ ਅੰਧ ਵਿਸ਼ਵਾਸਾਂ ਦੀ ਸ਼੍ਰੇਣੀ ਵੰਡ, ਸਮਾਜਿਕ ਰਸਮਾਂ, ਵਰਤੋਂ ਵਿਹਾਰ, ਕਿੱਤੇ, ਜ਼ਮੀਨ ਆਦਿ ਨਾਲ ਸੰਬੰਧ ਧਾਰਨਾਵਾਂ ਬਾਰੇ ਚਰਚਾ ਕੀਤੀ ਹੈ। ਆਰੀਆ ਜਾਤੀ ਅਧਿਆਇ ਵਿੱਚ ਲੇਖਕ ਨੇ ਦੱਸਿਆ ਹੈ ਕਿ ਆਰੀਆ ਦੇ ਭਾਰਤ ਆਉਣ ਬਾਰੇ, ਉਹਨਾਂ ਦੇ ਮੂਲ ਸਥਾਨ ਬਾਰੇ ਵੀ ਇਤਿਹਾਸਕਾਰਾਂ ਦੇ ਵੱਖੋ ਵੱਖਰੇ ਮਤ ਹਨ। ਇਹਨਾਂ ਵਿੱਚ ਸ਼੍ਰੀ ਏ.ਸੀ. ਦਾਸ, ਸਵਾਮੀ ਦਇਆਨੰਦ, ਡਾਕਟਰ ਸੰਪੂਰਨ ਚੰਦ, ਬਾਲ ਗੰਗਾਧਰ ਤਿਲਕ, ਜਰਮਨ ਵਿਦਵਾਨ ਸਰ ਪੈਕੇ ਆਦਿ ਸ਼ਾਮਲ ਹਨ। ਕੁਝ ਵਿਦਵਾਨ ਇਹਨਾਂ ਦਾ ਭਾਰਤ ਆਉਣ ਦਾ ਸਮਾਂ 15,000, 6000, 5000 ਜਾਂ ਕੁਝ 2500 ਈਸਾ ਪੂਰਵ ਮੰਨਦੇ ਹਨ। ਇਹਨਾਂ ਦੇ ਮੂਲ ਸਥਾਨ ਨੂੰ ਸਪਤ ਸਿੰਧੂ, ਤਿੱਬਤ, ਉੱਤਰੀ ਧਰੁਵ, ਉੱਤਰੀ ਜਰਮਨੀ, ਯੂਗਲ ਪਰਬਤ ਦੇ ਨੇੜੇ ਮੱਧ ਏਸ਼ੀਆ ਆਦਿ ਮੰਨਿਆ ਜਾਂਦਾ ਹੈ, ਪਰੰਤੂ ਇਹ ਆਖਰੀ ਫੈਸਲਾ ਕੋਈ ਵੀ ਨਹੀਂ ਕਰਦਾ। ਲੇਖਕ ਆਰੀਆਂ ਦੇ ਭਾਰਤ ਆਉਣ ਦੇ ਕਾਰਨ, ਉਹਨਾਂ ਦੇ ਇਸ਼ਟ ਦੇਵਤੇ, ਕੰਮ ਧੰਦੇ, ਇਸਤਰੀ ਦੀ ਸਥਿਤੀ ਆਦਿ ਦੀ ਚਰਚਾ ਇਸ ਅਧਿਆਇ ਵਿੱਚ ਵਿਸਥਾਰਪੂਰਵਕ ਕਰਦਾ ਹੈ। ਉਪਰੰਤ ਲੇਖਕ ਉੱਤਰੀ ਵੈਦਿਕ ਸੱਭਿਅਤਾ ਅਤੇ ਇਸ ਦੀ ਭਾਰਤੀ ਲੋਕਾਂ ਨੂੰ ਦੇਣ ਬਾਰੇ ਲਿਖਦਾ ਹੈ। ਸੱਤਵੇਂ ਅਧਿਆਇ ਵਿੱਚ ਸੁਰਿੰਦਰ ਸਿੰਘ ਰਾਜਪੂਤ ਲੇਖ ਸਿਰਲੇਖ ਅਧੀਨ ਭਾਈ ਜੈਤਾ ਜੀ ਬਾਰੇ ਲਿਖਦਾ ਹੈ। ਹੁਣ ਮੈਂ ਭਾਈ ਜੈਤਾ ਜੀ ਦੇ ਮੂਲ ਵੱਲ ਆਉਂਦਾ ਹਾਂ। ਸਿੱਖ ਇਤਿਹਾਸਕਾਰਾਂ ਨੇ ਭਾਈ ਸਾਹਿਬ ਨੂੰ ਜਿੱਥੇ ਸੇਵਕ ਜਾਤੀ ਸ਼ਬਦ ਵਿੱਚ ਲਿਖਿਆ ਹੈ ਅਤੇ ਨਾਲ ਹੀ ਮਜ਼੍ਹਬੀ ਰੰਗਰੇਟਾ ਤੇ ਚੰਡਾਲ ਇਸ ਸ਼ਬਦ ਇਸ ਸੂਰਮੇ ਲਈ ਵਰਤਣ ਤੋਂ ਸੰਕੋਚ ਨਹੀਂ ਕੀਤਾ, ਉੱਥੇ ਉਹਨਾਂ ਨੇ ਭਾਈ ਸਾਹਿਬ ਨੂੰ ਰਾਜਪੂਤ ਜਾਤੀ ਅਤੇ ਵੰਸ਼ ਖੋਖਰ ਨਾਲ ਸੰਬੰਧਿਤ ਹੋਣ ਦਾ ਵੀ ਵਰਣਨ ਕੀਤਾ ਹੈ, ਪੰਨਾ 79। ਫਿਰ ਲੇਖਕ ਰਾਜਪੂਤਾਂ ਦੇ ਸ਼ਕਤੀਸ਼ਾਲੀ ਵੰਸ਼ਾਂ ਦੀ ਜਾਣਕਾਰੀ ਦਿੰਦਾ ਹੈ। ਰਾਜਪੂਤਾਂ ਦੇ ਰਠੌੜ ਵੰਸ਼ ਦਾ ਇਤਿਹਾਸਕ ਪੱਖ, ਰੰਗੜ ਅਤੇ ਰੰਗਰੇਟੇ ਰਾਜਪੂਤ ਰੰਗਰੇਟਾ ਜਾਤੀ ਦੇ ਪ੍ਰਸਿੱਧ ਗੋਤ ਅਤੇ ਇਤਿਹਾਸਕ ਪੱਖ, ਰੰਗੜ ਅਤੇ ਰੰਗਰੇਟੇ ਸ਼ਬਦ ਦੀ ਉਤਪਤੀ, ਖੋਖਰ ਇੱਕ ਜਾਤੀ ਅਤੇ ਗੋਤ ਵਜੋਂ, ਐਚ.ਏ. ਰੋਜ਼ ਦੀਆਂ ਲਿਖਤਾਂ ਅਨੁਸਾਰ ਖੋਖਰਾਂ ਬਾਰੇ ਆਲੋਚਨਾਤਮਕ ਅਧਿਐਨ ਆਦਿ ਦਾ ਸੁਰਿੰਦਰ ਸਿੰਘ ਰਾਜਪੂਤ ਜ਼ਿਕਰ ਕਰਦਾ ਹੈ। ਭਾਈ ਜੈਤਾ ਜੀ ਦੇ ਪੂਰਵਜ ਅਤੇ ਖਾਨਦਾਨੀ ਵੀਰ ਪਰੰਪਰਾ ਤਹਿਤ ਲੇਖਕ ਦੱਸਦਾ ਹੈ ਕਿ ਭਾਈ ਜੈਤਾ ਜੀ ਦੇ ਪਰਿਵਾਰਕ ਪਿਛੋਕੜ ਵਿੱਚੋਂ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਕੱਥੂ ਨੰਗਲ ਦੇ ਭਾਈ ਕਲਿਆਣਾ ਜੀ ਸਨ। ਇਹਨਾਂ ਦਾ ਪਰਿਵਾਰ ਗੁਰੂ ਘਰ ਦਾ ਅਨੰਨ ਸੇਵਕ ਸੀ। ਭਾਈ ਜੈਤਾ ਜੀ ਭਾਈ ਕਲਿਆਣਾ ਜੀ ਦੇ ਖਾਨਦਾਨ ਵਿੱਚੋਂ ਭਾਈ ਸਦਾਨੰਦ ਜੀ ਦੇ ਸਪੁੱਤਰ ਸਨ ਅਤੇ ਸਦਾਨੰਦ ਜੀ ਸੰਗੀਤ ਪ੍ਰੇਮੀ ਸਨ। ਜਦੋਂ ਭਾਈ ਸਾਹਿਬ ਦੇ ਪੂਰਵਜਾਂ ਦੀ ਵੀਰ ਪਰੰਪਰਾ ਦੀ ਗੱਲ ਕਰੀਏ ਤਾਂ ਇੱਥੇ ਸ਼ੱਕ ਦੀ ਰਤਾ ਵੀ ਗੁੰਜਾਇਸ਼ ਨਹੀਂ ਰਹਿੰਦੀ। ਇਸ ਘਰਾਣੇ ਦੀ ਵੀਰ ਪਰੰਪਰਾ ਰਾਜਪੂਤਾਂ ਦੇ ਹੋਰ 36 ਰਾਜ ਘਰਾਣਿਆਂ ਦੇ ਵਾਂਗ ਕਿਸੇ ਤੋਂ ਗੁੱਝੀ ਨਹੀਂ ਹੈ। ਇਤਿਹਾਸਕ ਪੱਖੋਂ ਭਾਈ ਸਾਹਿਬ ਦਾ ਘਰਾਣਾ ਉਹਨਾਂ ਰਠੌੜਾਂ ਦੀ ਪ੍ਰਸਿੱਧ ਸ਼ਾਖ ਹੈ, ਪੰਨਾ 179। ਆਪਣੀ ਇਸ ਦਲੀਲ ਦੀ ਪੁਸ਼ਟੀ ਲਈ ਲੇਖਕ ਨੇ ਭੱਟਾਂ ਦੀ ਰਚਨਾ ਵਿੱਚੋਂ ਕੁਝ ਉਦਾਹਰਨਾਂ ਵੀ ਦਿੱਤੀਆਂ ਹਨ, ਜੋ ਕਿ ਰਾਜਪੂਤ ਬੰਸਾਵਲੀ, ਠਾਕੁਰ ਈਸ਼ਵਰ ਸਿੰਘ ਮਡਾੜ, ਬਾਲ ਰਾਜਪੂਤਾਨਾ ਪੰਨਾ 75-76 ਤੇ ਦਰਜ ਕੀਤੀਆਂ ਗਈਆਂ ਹਨ। ਸੋ ਲੇਖਕ ਨੇ ਭਾਈ ਜੈਤਾ ਜੀ ਦਾ ਸੰਬੰਧ ਰਾਜਪੂਤ ਘਰਾਣਿਆਂ ਨਾਲ ਜੋੜਿਆ ਹੈ। ਭਾਈ ਜੈਤਾ ਜੀ ਦੇ ਪਿਤਾ ਜੀ ਦੇ ਨਾਮ ਬਾਰੇ ਵੀ ਕੁਝ ਸਪਸ਼ਟੀਕਰਨ ਦਿੱਤੇ ਗਏ ਹਨ, ਜਿਵੇਂ ਕਿ ਕੁਝ ਇਤਿਹਾਸਕਾਰਾਂ ਅਨੁਸਾਰ ਉਹਨਾਂ ਦਾ ਨਾਮ ਭਾਈ ਰੱਲਾ ਜੀ ਸੀ। ਭਾਈ ਜੈਤਾ ਜੀ ਦੇ ਨਾਮ ਬਾਰੇ ਵੀ ਭਾਈ ਜੱਗੂ ਜਾਂ ਜਾਗੂ ਕਿਹਾ ਜਾਂਦਾ ਹੈ ਅਤੇ ਗੁਰੂ ਹਰਰਾਏ ਜੀ ਨੇ ਜਿੱਤਾਂ ਜਿੱਤਣ ਵਾਲਾ ਨਾਇਕ ਹੋਣ ਕਰਕੇ ਭਾਈ ਜੈਤਾ ਜੀ ਨੂੰ ਭਾਈ ਜੈਤ ਦੀ ਉਪਾਧੀ ਦਿੱਤੀ ਸੀ, ਜੋ ਬਾਅਦ ਵਿੱਚ ਜੈਤਾ ਕਰਕੇ ਪ੍ਰਸਿੱਧ ਹੋਈ।
ਪਰ ਇਸ ਵੇਰਵੇ ਤਹਿਤ ਭਾਈ ਜੈਤਾ ਜੀ ਦੇ ਸਮੇਂ ਦਾ ਬਹੁਤ ਵੱਡਾ ਫਰਕ ਸਿੱਧ ਹੁੰਦਾ ਹੈ। ਜਿਵੇਂ ਕਿ ਲੇਖਕ ਨੇ ਪੰਨਾ 180 ਤੇ ਲਿਖਿਆ ਹੈ ਕਿ ਭਾਈ ਜੈਤਾ ਜੀ ਜੱਗੂ ਜਾਂ ਜਾਗੂ ਜੀ 6ਵੀਂ, 7ਵੀਂ ਅਤੇ 10ਵੀਂ ਪਾਤਸ਼ਾਹੀ ਵੱਲੋਂ ਲੜੇ ਗਏ ਧਰਮ ਯੁੱਧਾਂ ਵਿੱਚ ਤਨਦੇਹੀ ਨਾਲ ਯੋਗਦਾਨ ਪਾ ਕੇ ਆਪਣਾ ਜੀਵਨ ਸਫਲ ਕਰਦਾ ਹੈ। ਇਸ ਪੁਸਤਕ ਦੇ ਲੇਖਕ ਅਨੁਸਾਰ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਧੀਰ ਮੱਲੀਆਂ ਨੇ ਅੱਤ ਘਿਨਾਉਣਾ ਸਲੂਕ ਕੀਤਾ, ਗੁਰੂ ਸਾਹਿਬ ਉੱਤੇ ਬੰਦੂਕ ਨਾਲ ਜਾਨਲੇਵਾ ਹਮਲਾ ਕਰਕੇ ਡੇਰੇ ਦਾ ਸਮਾਨ ਲੁੱਟ ਲਿਆ, ਤਦ ਧੀਰ ਮੱਲੀ ਲੁਟੇਰਿਆਂ ਨੂੰ 21 ਦੇ 31 ਮੋੜਨ ਵਾਲਾ ਇਹ ਖੋਖਰ ਸੂਰਮਾ ਸੀ। ਪੰਨਾ 180। ਇਉਂ ਜੇਕਰ ਲੇਖਕ ਦੀ ਇਸ ਗੱਲ ਨੂੰ ਮੰਨ ਲਿਆ ਜਾਵੇ ਤਾਂ ਭਾਈ ਜੈਤਾ ਜੀ ਦਾ ਸਮਾਂ 6ਵੀਂ, 7ਵੀਂ, 8ਵੀਂ ਅਤੇ 9ਵੀਂ ਅਤੇ 10ਵੀਂ ਪਾਤਸ਼ਾਹੀ ਦਾ ਬਣਦਾ ਹੈ। ਇਹ ਤਕਰੀਬਨ 100 ਸਾਲ ਕਰੀਬ ਦਾ ਸਮਾਂ ਬਣਦਾ ਹੈ, ਜਦ ਕਿ ਭਾਈ ਜੈਤਾ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀਓਂ ਲਿਆਉਣ ਵੇਲੇ ਇੰਨੀ ਬਿਰਧ ਅਵਸਥਾ ਵਿੱਚ ਨਹੀਂ ਸਨ। ਜਿਹਾ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ 1595 ਈਸਵੀ ਮੰਨਿਆ ਜਾਂਦਾ ਹੈ। 1606 ਈਸਵੀ ਤੋਂ 1644 ਈਸਵੀ ਤੱਕ ਉਹਨਾਂ ਦਾ ਗੁਰਗੱਦੀ ਦਾ ਗੁਰੂ ਕਾਲ ਹੈ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਸਮਾਂ 1708 ਤੱਕ ਬਣਦਾ ਹੈ। ਇਸ ਤਰੀਕੇ ਇਹ ਗੱਲ ਕਿਧਰੇ ਵੀ ਮੰਨਣਯੋਗ ਨਹੀਂ ਜਾਪਦੀ। ਪੁਸਤਕ ਦੇ ਲੇਖਕ ਸੁਰਿੰਦਰ ਸਿੰਘ ਰਾਜਪੂਤ ਨੇ ਭਾਈ ਜੈਤਾ ਜੀ ਦੇ ਜਨਮ ਬਾਰੇ ਵੀ ਭਰਮ ਭੁਲੇਖੇ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਤੱਕ ਵੱਖ-ਵੱਖ ਇਤਿਹਾਸਕਾਰਾਂ ਅਤੇ ਬੁੱਧੀਜੀਵੀ ਖੋਜੀਆਂ ਵੱਲੋਂ ਭਾਈ ਸਾਹਿਬ ਦੇ ਜਨਮ ਬਾਰੇ ਕਈ ਵੱਡੇ ਫਰਕ ਦਰਸਾਏ ਗਏ ਹਨ, ਜਿਵੇਂ 5 ਅੱਸੂ 1718 ਬਿਕਰਮੀ 1661 ਈਸਵੀ ਸਰਦਾਰ ਸੋਹਣ ਸਿੰਘ ਗਿੱਲ ਅਤੇ ਸੰਤ ਪਿਆਰਾ ਸਿੰਘ ਵੱਲੋਂ, 5 ਸਾਵਣ ਬਿਕਰਮੀ 1723 ਸੰਮਤ 1666 ਈਸਵੀ ਸਰਦਾਰ ਗੁਰਬਚਨ ਸਿੰਘ ਖਾਲਸਾ ਵੱਲੋਂ 1658 ਈਸਵੀ ਨਗਰ ਗੱਗੋ ਮਹਿਲ ਦੀ ਸੰਗਤ ਵੱਲੋਂ ਮੱਘਰ ਮਹੀਨਾ, ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਵੱਲੋਂ 11 ਨਵੰਬਰ 1655, ਦਰਬਾਰੀ ਕਵੀ ਕੰਗਣ ਵੱਲੋਂ 5 ਸਾਵਣ ਸੰਮਤ 1714 ਬਿਕਰਮੀ ਤੇ ਈਸਵੀ ਜੁਲਾਈ 1657। ਸਰਦਾਰ ਸ਼ਮਸ਼ੇਰ ਸਿੰਘ ਅਸ਼ੋਕ ਭਾਈ ਸਾਹਿਬ ਦਾ ਜਿਹੜਾ ਜਨਮ ਹੈ 13 ਮੱਘਰ ਸੰਮਤ 1706 ਬਿਕਰਮੀ ਨਵੰਬਰ 1649 ਮੰਨਦੇ ਹਨ। ਲੇਖਕ ਨੇ ਉਪਰੋਕਤ ਤਰੀਕਾਂ ਤੇ ਸਾਲਾਂ ਦੇ ਆਧਾਰ ਤੇ ਆਪਣੇ ਵੱਲੋਂ ਜੋ ਵਿਸ਼ਲੇਸ਼ਣ ਪੇਸ਼ ਕੀਤਾ ਹੈ, ਉਹ ਪੰਨਾ 185 ਤੇ ਇਸ ਤਰ੍ਹਾਂ ਦਰਜ ਹੈ। ਜੇ ਸਰਸਰੀ ਤੌਰ ਤੇ ਦੇਖਿਆ ਵੀ ਜਾਵੇ ਤਾਂ ਜਿਹੜਾ ਜੋਖਮ ਭਰਿਆ ਕਾਰਨਾਮਾ ਭਾਈ ਸਾਹਿਬ ਨੇ ਕਰਕੇ ਵਿਖਾਇਆ ਸੀ, ਉਸ ਦੀ ਆਸ 9.5 ਸਾਲ ਜਾਂ 14 ਸਾਲ ਦੇ ਬਾਲਕ ਤੋਂ ਨਹੀਂ ਕੀਤੀ ਜਾ ਸਕਦੀ ਅਤੇ 18-19 ਸਾਲ ਦੇ ਮੁੱਛ ਫੁੱਟ ਤੋਂ ਵੀ ਕੁਝ ਕੁ ਹੀ ਕੀਤੀ ਜਾ ਸਕਦੀ ਹੈ, ਪਰ 26 ਸਾਲ ਦੇ ਗੱਭਰੂ ਤੋਂ 100% ਕੀਤੀ ਜਾ ਸਕਦੀ ਹੈ। ਨਿਰੰਜਨ ਆਰਫੀ ਜੀ ਦੀ ਪੁਸਤਕ ਰੰਗਰੇਟਿਆਂ ਦਾ ਇਤਿਹਾਸ ਦੇ ਪਹਿਲੇ ਜਿਲਦ ਵਾਲੇ ਪੰਨੇ ਉੱਤੇ ਭਾਈ ਜੈਤਾ ਜੀ ਦੀ ਫੋਟੋ ਲੱਗੀ ਹੋਈ ਹੈ, ਜੋ ਜੇ ਗੌਰ ਨਾਲ ਤੱਕੀਏ ਤਾਂ ਉਹ ਵੀ 26 ਕੁ ਸਾਲ ਦੇ ਗੱਭਰੂ ਦੀ ਹੀ ਲੱਗਦੀ ਹੈ। ਅੱਗੇ ਲੇਖਕ ਲਿਖਦਾ ਹੈ, ਇਸ ਹਿਸਾਬ ਨਾਲ ਭਾਈ ਸਾਹਿਬ ਦੀ ਉਮਰ ਚਮਕੌਰ ਦੇ ਯੁੱਧ ਸਮੇਂ ਸ਼ਹੀਦ ਹੋਣ ਵੇਲੇ ਲਗਭਗ 56 ਸਾਲ ਬਣਦੀ ਹੈ। ਭਾਈ ਜੈਤਾ ਜੀ ਦੇ ਪਰਿਵਾਰਕ ਪਿਛੋਕੜ ਨੂੰ ਸਪਸ਼ਟ ਕਰਨ ਲਈ ਲੇਖਕ ਨੇ ਕੁਝ ਕੁਰਸੀਨਾਮੇ ਪੇਸ਼ ਕੀਤੇ ਹਨ, ਜਿਨ੍ਹਾਂ ਵਿੱਚੋਂ ਦੋ ਸਰਦਾਰ ਨਿਰੰਜਨ ਆਰਫੀ ਜੀ ਵੱਲੋਂ ਪੁਸਤਕ ਰੰਗਰੇਟਿਆਂ ਦਾ ਇਤਿਹਾਸ ਦੇ ਪੰਨਾ 210 ਅਤੇ 11 ਤੇ ਦਰਜ ਹਨ। ਪਰ ਸੁਰਿੰਦਰ ਸਿੰਘ ਰਾਜਪੂਤ ਨੇ ਦਰਬਾਰੀ ਕਵੀ ਕੰਗਣ, ਸ਼ਮਸ਼ੇਰ ਸਿੰਘ ਅਸ਼ੋਕ ਅਤੇ ਡਾਕਟਰ ਪਿਆਰਾ ਸਿੰਘ ਪਦਮ ਆਦਿ ਦੀਆਂ ਪੁਸਤਕਾਂ ਦੇ ਡੂੰਘੇ ਵਿਸ਼ਲੇਸ਼ਣ ਤੋਂ ਬਾਅਦ ਇੱਕ ਕੁਰਸੀਨਾਮਾ ਆਪਣੇ ਵੱਲੋਂ ਪੇਸ਼ ਕੀਤਾ ਹੈ। ਭਾਈ ਜੈਤਾ ਜੀ ਦੀ ਮੁੱਢਲੀ ਵਿੱਦਿਆ ਅਤੇ ਸ਼ਸਤਰ ਵਿੱਦਿਆ ਬਾਰੇ, ਗੁਰੂ ਪਰਿਵਾਰ ਵਿੱਚ ਸਾਹਿਬਜ਼ਾਦਿਆਂ ਵਾਂਗ ਉਹਨਾਂ ਦੇ ਪਾਲਣ ਪੋਸ਼ਣ ਬਾਰੇ, ਛੋਟੇ ਭਰਾ ਭਾਈ ਸੰਗਤਾ ਬਾਰੇ, ਗੁਰੂ ਸਾਹਿਬਾਨਾਂ ਦੇ ਮਹਿਲਾਂ ਵੱਲੋਂ ਮਿਲੇ ਉਚੇਚੇ ਪ੍ਰੇਮ ਬਾਰੇ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ, ਸ਼ਹੀਦੀ ਤੋਂ ਬਾਅਦ ਪਵਿੱਤਰ ਸੀਸ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਲਿਆਉਣ ਬਾਰੇ, ਰੰਗਰੇਟੇ ਗੁਰੂ ਕੇ ਬੇਟੇ ਦੇ ਵਰ ਖਿਤਾਬ ਮਿਲਣ ਬਾਰੇ ਲੇਖਕ ਵੱਲੋਂ ਰਵਾਇਤੀ ਇਤਿਹਾਸਕਾਰਾਂ ਨਾਲ ਸਹਿਮਤੀ ਪ੍ਰਗਟਾਈ ਗਈ ਹੈ। ਗੁਰੂ ਸਾਹਿਬ ਦਾ ਸੀਸ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਂਟ ਕਰਨ ਉਪਰੰਤ ਭਾਈ ਜੈਤਾ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਵਿੱਚ ਅਨੰਦਪੁਰ ਹੀ ਵਸ ਜਾਂਦੇ ਹਨ। ਭਾਈ ਸਾਹਿਬ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਨੇੜਤਾ ਹੋਰ ਵੀ ਗੂੜ੍ਹੀ ਹੋ ਜਾਂਦੀ ਹੈ। ਭਾਈ ਸਾਹਿਬ ਅਤੇ ਗੁਰੂ ਸਾਹਿਬ ਦੀ ਨੇੜਤਾ ਬਾਰੇ ਲੋਥਨਾਮਾ ਦੇ ਕਰਤਾ ਜੀ ਲਿਖਦੇ ਹਨ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਮੈਂ ਅਕਾਲ ਪੁਰਖ ਦੀ ਆਗਿਆ ਨਾਲ ਪੰਥ ਸਾਜਿਆ ਹੈ, ਭਾਵ ਮਜ਼ਹਬ ਸਾਜਿਆ ਹੈ। ਤੀਸਰੇ ਮਜ਼ਹਬ ਦਾ ਮੋਹਰੀ ਮੈਂ ਇਸ ਜੀਵਨ ਸਿੰਘ ਨੂੰ ਬਣਾਇਆ ਹੈ। ਇਸ ਮਜ਼ਹਬ ਦਾ ਨਾਂ ਮਜ਼ਹਬੀ ਸਿੱਖ ਰੱਖ ਦਿੱਤਾ ਹੈ। ਇਸ ਦੀ ਅੰਸ ਬੰਸ ਜਗਤ ਵਿੱਚ ਕਾਇਮ ਰੱਖਣੀ ਹੈ। ਮੇਰਾ ਵਰੋਸਾਇਆ ਹੋਇਆ ਮਜ਼ਹਬ ਬਹੁਤ ਵਧੇਗਾ ਫੁੱਲੇਗਾ। ਇਹ ਸਭ ਮਜ਼ਹਬੀ ਸਿੱਖ ਸਦਾਵਣਗੇ। ਖਾਲਸਾ ਇਕੱਤਰ ਰਹੇਗਾ। ਲੋਥਨਾਮਾ ਪੰਨਾ 211 12। ਸਰਸਾ ਨਦੀ ਤੇ ਹੋਏ ਟਾਕਰੇ ਦੌਰਾਨ ਭਾਈ ਜੈਤਾ ਜੀ ਨੇ ਆਪਣੀ ਯੁੱਧ ਕਲਾ ਅਤੇ ਬਹਾਦਰੀ ਦੇ ਜੌਹਰ ਵਿਖਾਏ। ਜ਼ਿਕਰਯੋਗ ਹੈ ਕਿ ਜਦੋਂ ਸਰਸਾ ਨਦੀ ਦੇ ਕਿਨਾਰੇ ਵੈਰੀ ਦਾ ਟਾਕਰਾ ਕਰਦੇ ਹੋਏ ਬੁਰੀ ਤਰ੍ਹਾਂ ਨਾਲ ਸਿੰਘ ਫਸ ਗਏ, ਤਾਂ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਨੇ ਘੋੜੇ ਦੀਆਂ ਲਗਾਮਾਂ ਮੂੰਹ ਵਿੱਚ ਪਾ ਕੇ ਦੋਹਾਂ ਹੱਥਾਂ ਨਾਲ ਆਪਣੀ ਤਲਵਾਰਬਾਜ਼ੀ ਦੇ ਜੌਹਰ ਵਿਖਾ ਕੇ ਹੀ ਸਾਹਿਬਜ਼ਾਦੇ ਅਤੇ ਭਾਈ ਉਦੈ ਸਿੰਘ ਪਰਮਾਰ ਨੂੰ ਵੈਰੀ ਦੇ ਘੇਰੇ ਵਿੱਚੋਂ ਸੁਰੱਖਿਅਤ ਕੱਢਿਆ ਸੀ। ਇਹ ਉਹਨਾਂ ਦੀ ਲਾਸਾਨੀ ਕਲਾ ਦਾ ਹੀ ਕਮਾਲ ਸੀ। ਭਾਈ ਜੈਤਾ ਜੀ ਹੋਰ ਸ਼ਸਤਰਾਂ ਦੇ ਇਲਾਵਾ ਦੋ ਬੰਦੂਕਾਂ ਰੱਖਦੇ ਸਨ, ਜਿਨ੍ਹਾਂ ਦਾ ਨਾਂ ਨਾਗਣੀ ਅਤੇ ਬਾਘਣੀ ਸੀ।
ਉਹ ਦੋਵੇਂ ਬੰਦੂਕਾਂ ਦੋਹਾਂ ਹੱਥਾਂ ਵਿੱਚ ਲੈ ਕੇ ਇਕੱਠੀਆਂ ਚਲਾਉਣ ਦੇ ਮਾਹਰ ਸਨ। ਉਹਨਾਂ ਦੀ ਇਸ ਕਾਰਗੁਜ਼ਾਰੀ ਬਾਰੇ ਪ੍ਰਾਚੀਨ ਪੰਥ ਪ੍ਰਕਾਸ਼ ਦੇ ਕਰਤਾ ਸਰਦਾਰ ਰਤਨ ਸਿੰਘ ਭੰਗੂ ਨੇ ਵੀ ਜ਼ਿਕਰ ਕੀਤਾ ਹੈ। ਜੀਵਨ ਸਿੰਘ ਰੰਗਰੇਟੇ ਬੰਦੂਕਚੀ ਖੂਬ ਅਖਾਏ, ਪ੍ਰਾਚੀਨ ਪੰਥ ਪ੍ਰਕਾਸ਼, ਪੰਨਾ 58। ਭਾਈ ਜੈਤਾ ਜੀ ਦੇ ਇਹਨਾਂ ਗੁਣਾਂ ਤੋਂ ਦਸਵੇਂ ਪਾਤਸ਼ਾਹ ਇੰਨੇ ਪ੍ਰਭਾਵਿਤ ਸਨ ਕਿ ਉਹਨਾਂ ਨੇ ਵੱਡੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਲਈ ਭਾਈ ਜੈਤਾ ਜੀ ਨੂੰ ਸ਼ਸਤਰ ਵਿੱਦਿਆ ਦਾ ਉਸਤਾਦ ਨਿਯੁਕਤ ਕੀਤਾ ਹੋਇਆ ਸੀ। ਪਹਾੜੀ ਰਾਜਿਆਂ ਵੱਲੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੇ ਹਮਲੇ ਸਮੇਂ ਭਾਈ ਜੈਤਾ ਜੀ ਅਤੇ ਸਾਹਿਬਜ਼ਾਦਾ ਅਜੀਤ ਸਿੰਘ ਦੀ ਜੋੜੀ ਨੇ ਗੁਰੀਲਾ ਤਕਨੀਕ ਨਾਲ ਦੁਸ਼ਮਣ ਦੀ ਫੌਜ ਦਾ ਬਹੁਤ ਨੁਕਸਾਨ ਕੀਤਾ ਸੀ। ਉਸੇ ਰਾਤ ਹੀ ਬਾਬਾ ਅਜੀਤ ਸਿੰਘ ਅਤੇ ਭਾਈ ਜੀਵਨ ਸਿੰਘ ਨੇ ਕੁਝ ਕੁ ਜੁਝਾਰੂ ਸਿੰਘ ਲੈ ਕੇ ਕਿਲ੍ਹੇ ਵਿੱਚੋਂ ਬਾਹਰ ਆ ਕੇ ਦੁਸ਼ਮਣਾਂ ਉੱਤੇ ਹਮਲਾ ਕਰਕੇ ਉਹਨਾਂ ਦਾ ਭਾਰੀ ਨੁਕਸਾਨ ਕੀਤਾ ਸੀ। ਘਬਰਾ ਕੇ ਮੁਗਲਾਂ ਨੇ ਘੇਰਾ ਸਖਤ ਚੌੜਾ ਕਰ ਦਿੱਤਾ ਸੀ ਅਤੇ ਇਸ ਘੇਰੇ ਵਿੱਚ ਨਾਲ ਲੱਗਦੇ ਪਿੰਡ ਅਤੇ ਅਨੰਦਪੁਰ ਸ਼ਹਿਰ ਵੀ ਆ ਗਿਆ ਸੀ। ਸਰਸਾ ਨਦੀ ਤੇ ਆਪਣੀ ਬਹਾਦਰੀ ਦੇ ਜੌਹਰ ਵਿਖਾਉਣ ਉਪਰੰਤ ਭਾਈ ਜੈਤਾ ਜੀ ਨੇ ਚਮਕੌਰ ਦੀ ਰਣਭੂਮੀ ਵਿੱਚ ਵੀ ਦੁਸ਼ਮਣਾਂ ਦਾ ਮੁਕਾਬਲਾ ਬਹਾਦਰੀ ਨਾਲ ਕੀਤਾ ਸੀ। ਦੁਵੱਲੇ ਯੁੱਧ ਵਿੱਚ ਜਦ ਗੁਰੂ ਸਾਹਿਬ ਕੋਲ ਕੇਵਲ 10 ਸਿੰਘ ਰਹਿ ਗਏ ਸਨ, ਤਾਂ ਗੁਰਮਤੇ ਅਨੁਸਾਰ ਗੁਰੂ ਸਾਹਿਬ ਨੇ ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਗੜ੍ਹੀ ਛੱਡ ਦਿੱਤੀ ਸੀ। ਹੇ ਗੋਬਿੰਦ ਸਿੰਘ, ਗੁਰੂ ਖਾਲਸਾ ਤੈਨੂੰ ਹੁਕਮ ਦਿੰਦਾ ਹੈ ਕਿ ਹੁਣੇ ਹੀ ਜਿਸ ਹਾਲਾਤ ਵਿੱਚ ਤੂੰ ਹੈ, ਗੜ੍ਹੀ ਤੋਂ ਬਾਹਰ ਨਿਕਲ ਜਾ। ਬਾਹਰ ਜਾ ਕੇ ਨਵੇਂ ਸਿਰੇ ਤੋਂ ਖਾਲਸਾ ਪੰਥ ਸਜਾਉਣ ਦਾ ਕੰਮ ਕਰ। ਓਨਾ ਚਿਰ ਜ਼ਾਲਮ ਸਰਕਾਰ ਦੇ ਵਿਰੁੱਧ ਜੰਗ ਜਾਰੀ ਰੱਖ, ਜਦੋਂ ਤੱਕ ਸਰਕਾਰ ਜ਼ੁਲਮ ਕਰਨੇ ਬੰਦ ਨਾ ਕਰੇ। ਪੰਨਾ 213। ਪਰ ਗੁਰੂ ਸਾਹਿਬ ਨੇ ਗੜ੍ਹੀ ਛੱਡਣ ਤੋਂ ਪਹਿਲਾਂ ਰਣਨੀਤੀ ਤਿਆਰ ਕੀਤੀ। ਗੁਰੂ ਸਾਹਿਬ ਵੱਲੋਂ ਤਿਆਰ ਕੀਤੀ ਗਈ ਯੁੱਧ ਦੀ ਰਣਨੀਤੀ ਅਨੁਸਾਰ ਜਿੱਥੇ ਭਾਈ ਰਾਮ ਸਿੰਘ, ਭਾਈ ਕੇਹਰ ਸਿੰਘ, ਭਾਈ ਸੰਤੋਖ ਸਿੰਘ, ਭਾਈ ਸੰਗਤ ਸਿੰਘ, ਭਾਈ ਸੰਤ ਸਿੰਘ, ਮਦਨ ਸਿੰਘ ਅਤੇ ਭਾਈ ਦੇਵਾ ਸਿੰਘ ਨੂੰ ਮੋਰਚਿਆਂ ਤੇ ਤਾਇਨਾਤ ਰਹਿਣ ਦਾ ਹੁਕਮ ਕੀਤਾ ਗਿਆ, ਉੱਥੇ ਭਾਈ ਜੀਵਨ ਸਿੰਘ ਉਰਫ ਭਾਈ ਜੈਤਾ ਜੀ, ਭਾਈ ਕਾਠਾ ਸਿੰਘ ਰਵਿਦਾਸੀਏ ਅਤੇ ਭਾਈ ਮੋਦਨ ਸਿੰਘ ਮਜ਼੍ਹਬੀ ਨੂੰ ਮੁੱਖ ਦਰਵਾਜ਼ੇ ਤੇ ਲਗਾਤਾਰ ਨਗਾਰਾ ਖੜਕਾਉਣ ਦਾ ਆਦੇਸ਼ ਦਿੱਤਾ ਗਿਆ ਸੀ। ਭਾਈ ਸਾਹਿਬ ਦੀ ਸ਼ਹੀਦੀ ਬਾਰੇ ਵੱਖੋ ਵੱਖਰੇ ਇਤਿਹਾਸਕਾਰ ਆਪਣੀ ਰਾਏ ਦਿੰਦੇ ਹਨ, ਜੋ ਇੱਕ ਦੂਜੇ ਨਾਲ ਮੇਲ ਨਹੀਂ ਖਾਂਦੀ। ਕੁਝ ਦਾ ਮਤ ਹੈ ਕਿ ਭਾਈ ਜੀਵਨ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਸ਼ਾਹੀ ਫੌਜਾਂ ਨਾਲ ਹੋਈ ਗਹਿਗੱਚ ਲੜਾਈ ਵਿੱਚ ਸ਼ਹੀਦ ਹੋਏ। ਕੁਝ ਸਰਦਾਰ ਸ਼ਮਸ਼ੇਰ ਸਿੰਘ ਅਸ਼ੋਕ ਦੀ ਦਲੀਲ ਨਾਲ ਸਹਿਮਤੀ ਪ੍ਰਗਟਾਉਂਦੇ ਹਨ ਕਿ ਭਾਈ ਜੀਵਨ ਸਿੰਘ ਚਮਕੌਰ ਦੀ ਰਣਭੂਮੀ ਵਿੱਚ ਸ਼ਹੀਦ ਨਹੀਂ ਹੋਇਆ, ਸਗੋਂ ਰਣਜੀਤ ਨਗਾਰੇ ਦਾ ਨਗਾਰਚੀ ਭਾਈ ਜੀਵਨ ਸਿੰਘ ਤਾਂ ਗੁਰੂ ਸਾਹਿਬ ਦੀ ਆਗਿਆ ਅਨੁਸਾਰ ਝੰਡੇ ਰਾਮਦਾਸਪੁਰ ਆ ਗਿਆ ਅਤੇ ਭਾਈ ਗੁਰਬਖਸ਼ ਸਿੰਘ ਹੋਰੀਂ ਵੀ ਇਸ ਦੇ ਨਾਲ ਸੀ ਅਤੇ ਦੋਵੇਂ ਝੰਡਾ ਰਾਮਦਾਸਪੁਰ ਵਿੱਚ ਬਾਬਾ ਬੁੱਢਾ ਜੀ ਦੇ ਗੁਰਦੁਆਰੇ ਦੀ ਸੇਵਾ ਕਰਦੇ ਰਹੇ। ਇੱਥੇ ਹੀ ਭਾਈ ਜੀਵਨ ਸਿੰਘ ਅਕਾਲ ਚਲਾਣਾ ਕਰ ਗਏ।
ਇੱਥੇ ਬਾਬਾ ਬੁੱਢਾ ਜੀ ਦੇ ਗੁਰਦੁਆਰੇ ਦੇ ਕੋਲ ਕੋਨੇ ਵਿੱਚ ਅਸਮਾਨੀ ਖੂਹ ਦੇ ਕੋਲ ਭਾਈ ਜੀਵਨ ਸਿੰਘ ਜੀ ਦੀ ਸਮਾਧ ਅੱਜ ਵੀ ਮੌਜੂਦ ਦੱਸੀ ਜਾਂਦੀ ਹੈ। ਜਦੋਂ ਮੈਂ ਇਸ ਗੱਲ ਦੀ ਪੁਸ਼ਟੀ ਲਈ ਸਰਦਾਰ ਸ਼ਮਸ਼ੇਰ ਸਿੰਘ ਅਸ਼ੋਕ ਦੀ ਪੁਸਤਕ ਮਜ਼੍ਹਬੀ ਸਿੱਖਾਂ ਦਾ ਇਤਿਹਾਸ ਦੇ ਪੰਨਾ 86 ਤੇ ਧਿਆਨ ਮਾਰਿਆ, ਤਾਂ ਮੈਨੂੰ ਪਤਾ ਲੱਗਾ ਕਿ ਸੁਰਿੰਦਰ ਸਿੰਘ ਰਾਜਪੂਤ ਦੀ ਪੁਸਤਕ ਵਿੱਚ ਦਰਜ ਉਪਰੋਕਤ ਵੇਰਵਾ ਗਲਤ ਹੈ। ਮਜ਼੍ਹਬੀ ਸਿੱਖਾਂ ਦਾ ਇਤਿਹਾਸ ਪੁਸਤਕ ਦੇ ਪੰਨਾ 86 ਤੇ ਸਰਦਾਰ ਸ਼ਮਸ਼ੇਰ ਸਿੰਘ ਅਸ਼ੋਕ ਲਿਖਦੇ ਹਨ, ਇਸ ਦਵੰਦ ਯੁੱਧ ਵਿੱਚ ਪ੍ਰਸਿੱਧ ਵਿਦਵਾਨ ਤੇ ਗੁਰੂ ਦਰਬਾਰ ਦੇ ਪ੍ਰਮੁੱਖ ਲੇਖਕ ਭਾਈ ਮਨੀ ਸਿੰਘ ਜੀ ਸ਼ਹੀਦ ਦੇ ਵੱਡੇ ਯੋਧੇ ਪੁੱਤਰ ਭਾਈ ਉਦੇ ਸਿੰਘ, ਜੋ ਦਸ਼ਮੇਸ਼ ਦੇ ਅੰਗ ਰੱਖਿਅਕ ਤੇ ਹਜ਼ੂਰੀ ਸੇਵਕ ਸਨ, ਬੜੀ ਬਹਾਦਰੀ ਨਾਲ ਦੁਸ਼ਮਣ ਦਾ ਟਾਕਰਾ ਕਰਦੇ ਹੋਏ ਸ਼ਹੀਦ ਹੋ ਗਏ। ਉਹਨਾਂ ਪਿੱਛੋਂ ਭਾਈ ਜੀਵਨ ਸਿੰਘ ਰੰਗਰੇਟੇ ਨੇ ਆਪਣੇ ਸਾਥੀਆਂ ਸਮੇਤ ਉਹ ਮੋਰਚਾ ਸਾਂਭਿਆ ਅਤੇ ਦੁਸ਼ਮਣ ਦੇ ਹੱਲੇ ਨੂੰ ਬੜੀ ਜਵਾਂ ਮਰਦੀ ਨਾਲ ਰੋਕਿਆ। ਇਸ ਦਵੰਦ ਯੁੱਧ ਸਮੇਂ ਅਚਾਨਕ ਹੀ ਸ਼੍ਰੀ ਦਸ਼ਮੇਸ਼ ਵੱਲੋਂ ਸੱਦਾ ਆਉਣ ਤੇ ਵੱਡੇ ਸਾਹਿਬਜ਼ਾਦੇ ਤਾਂ ਦਰਿਆਓ ਪਾਰ ਹੋ ਕੇ ਗੁਰੂ ਪਿਤਾ ਦੀ ਹਜ਼ੂਰੀ ਵਿੱਚ ਜਾ ਹਾਜ਼ਰ ਹੋਏ ਤੇ ਇੱਧਰ ਭਾਈ ਜੀਵਨ ਸਿੰਘ ਰੰਗਰੇਟੇ ਨੇ, ਜਿਵੇਂ ਕਿ ਗੁਰੂ ਪ੍ਰਤਾਪ ਸੂਰਜ ਗ੍ਰੰਥ ਵਿੱਚ ਮਹਾਕਵੀ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ ਹੈ, ਇਸੇ ਤਰ੍ਹਾਂ ਸੰਗਰਾਮ ਭੂਮੀ ਨੂੰ ਸਰਗਰਮ ਕੀਤਾ। ਬਸ ਫੇਰ ਇਸ ਦਵੰਦ ਯੁੱਧ ਵਿੱਚ ਹੀ ਭਾਈ ਜੀਵਨ ਸਿੰਘ ਜੀ ਸਾਥੀਆਂ ਸਮੇਤ ਸੈਂਕੜੇ ਦੁਸ਼ਮਣਾਂ ਦੇ ਆਹੂ ਲਾਹੁੰਦੇ ਹੋਏ ਸ਼ਹੀਦ ਹੋ ਗਏ। ਜਿਵੇਂ ਕਿ ਕਵੀ ਸੰਤੋਖ ਸਿੰਘ ਦਾ ਕਥਨ ਹੈ, ਜੀਵਨ ਸਿੰਘ ਸਮੇਤ ਗਿਰੇ ਸਭ, ਪ੍ਰਾਣ ਦਇਓ ਗੁਰ ਕੋ ਪੁਰ ਜਾਇਓ, ਗੁਰ ਪ੍ਰਤਾਪ ਸੂਰਜ ਰਿਤੂ 6 ਅੰਸ਼ੂ 33। ਸੁਰਿੰਦਰ ਸਿੰਘ ਰਾਜਪੂਤ ਉਪਰੋਕਤ ਇਤਿਹਾਸਕਾਰਾਂ ਨਾਲ ਆਪ ਤਾਂ ਸਹਿਮਤੀ ਪ੍ਰਗਟ ਕਰਦੇ ਹਨ ਕਿ ਭਾਈ ਸਾਹਿਬ ਦਾ ਤਾਂ ਚਮਕੌਰ ਵਿਖੇ ਹੀ ਸ਼ਹੀਦੀ ਪਾ ਗਏ ਸਨ, ਪਰ ਜਿਨ੍ਹਾਂ ਦਾ ਮਤ ਹੈ ਕਿ ਭਾਈ ਸਾਹਿਬ ਉੱਥੇ ਸ਼ਹੀਦ ਨਹੀਂ ਹੋਏ, ਉਹਨਾਂ ਵਿੱਚ ਕਵੀ ਕੰਗਣ, ਸਰਦਾਰ ਰਤਨ ਸਿੰਘ ਭੰਗੂ, ਗਿਆਨੀ ਗਿਆਨ ਸਿੰਘ, ਗਿਆਨੀ ਕਰਤਾਰ ਸਿੰਘ ਕਲਾਸਵਾਲੀਆ, sir H.A. Rose, professor Kartar Singh MA, professor Sahib Singh D.Litt, Giani Pratap Singh, Sikh missionary college Ludhiana, Bhai Kahn Singh ji Nabha, gazetteer of India Punjab ਆਦਿ ਹਨ। ਆਮ ਪ੍ਰਚਲਿਤ ਰਵਾਇਤ ਅਨੁਸਾਰ ਅਸੀਂ ਇਹ ਮੰਨਦੇ ਹਾਂ ਕਿ ਚਮਕੌਰ ਦੀ ਗੜ੍ਹੀ ਛੱਡਣ ਤੋਂ ਪਹਿਲਾਂ ਗੁਰੂ ਸਾਹਿਬ ਨੇ ਆਪਣੇ ਹਮਸ਼ਕਲ ਭਾਈ ਸੰਗਤ ਸਿੰਘ ਨੂੰ ਆਪਣੀ ਕਲਗੀ ਸੌਂਪ ਦਿੱਤੀ ਸੀ। ਜਦੋਂ ਭਾਈ ਸੰਗਤ ਸਿੰਘ ਘਮਸਾਣ ਯੁੱਧ ਵਿੱਚ ਸ਼ਹੀਦ ਹੋਏ ਤਾਂ ਉਹਨਾਂ ਦੇ ਨਾਲ ਭਾਈ ਜੀਵਨ ਸਿੰਘ, ਭਾਈ ਜਵਾਹਰ ਸਿੰਘ, ਭਾਈ ਸੁੱਖਾ ਸਿੰਘ ਤੇ ਭਾਈ ਗੁਰਦਿੱਤਾ ਜੀ ਦੀ ਵੀ ਸ਼ਹੀਦੀ ਦਾ ਜਾਮ ਪੀਣ ਵਾਲਿਆਂ ਵਿੱਚੋਂ ਸਨ। ਜਦੋਂ ਭਾਈ ਸੰਗਤ ਸਿੰਘ ਜੀ ਸ਼ਹੀਦ ਹੋਏ ਤਾਂ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਸਮਝਦਿਆਂ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੇ ਭਾਵੇਂ ਇਹ ਸੀਸ ਭਾਵੇਂ ਇਹ ਸੀਸ ਗੁਰੂ ਸਾਹਿਬ ਦਾ ਹੀ ਸਮਝ ਕੇ ਦਿੱਲੀ ਘੱਲਿਆ ਸੀ, ਪਰ ਅਕਲਮੰਦ ਅਤੇ ਸ਼ਰਧਾਲੂ ਗੁਰਸਿੱਖਾਂ ਅਤੇ ਗੈਰ ਸਿੱਖਾਂ ਵਿੱਚੋਂ ਬਹੁਤਿਆਂ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਇਹ ਸੀਸ ਸੱਚਮੁੱਚ ਗੁਰੂ ਜੀ ਦਾ ਹੀ ਹੈ, ਜਦੋਂ ਕਿ ਦਿੱਲੀ ਸਲਤਨਤ ਦਾ ਸਾਰਾ ਜ਼ੋਰ ਇਹ ਸਾਬਤ ਕਰਨ ਤੇ ਲੱਗਿਆ ਹੋਇਆ ਸੀ ਕਿ ਇਹ ਸੀਸ ਹਿੰਦ ਦੇ ਪੀਰ ਦਾ ਹੀ ਹੈ। ਨਿਸ਼ਚੈ ਹੀ ਸੁਰਿੰਦਰ ਸਿੰਘ ਰਾਜਪੂਤ ਨੇ ਇਸ ਪੁਸਤਕ ਦੀ ਰਚਨਾ ਲਈ ਲਾਮਿਸਾਲ ਘਾਲਣਾ ਕੀਤੀ ਹੈ। ਇੰਨੇ ਵੱਡੇ ਪੱਧਰ ਤੇ ਖੋਜ ਕਰਨੀ ਕਿਸੇ ਆਮ ਬੰਦੇ ਦੇ ਵੱਸ ਦਾ ਰੋਗ ਨਹੀਂ। ਇੰਨੀਆਂ ਜਾਤੀਆਂ ਕੌਮੀਆਂ ਦਾ ਇਤਿਹਾਸਕ ਪਿਛੋਕੜ ਖੰਗਾਲਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਰਾਜਪੂਤ ਜੀ ਨੇ ਭਾਈ ਜੈਤਾ ਜੀ ਦੀ ਬਹਾਦਰੀ, ਸੂਰਬੀਰਤਾ ਦੀਆਂ ਮਿਸਾਲਾਂ ਦੇਣ ਦੇ ਨਾਲ-ਨਾਲ ਭਾਈ ਸਾਹਿਬ ਦੇ ਸਾਹਿਤਿਕ ਗੁਣਾਂ ਦਾ ਵੀ ਜ਼ਿਕਰ ਕੀਤਾ ਹੈ, ਬਲਕਿ ਉਹਨਾਂ ਦੁਆਰਾ ਰਚੀ ਸਾਹਿਤਿਕ ਰਚਨਾ ਨੂੰ ਵੀ ਇਸੇ ਪੁਸਤਕ ਵਿੱਚ ਸ਼ਾਮਲ ਕਰਕੇ ਵਡੇਰਾ ਕੰਮ ਕੀਤਾ ਹੈ। ਪਰੰਤੂ ਬਾਕੀ ਇਤਿਹਾਸਕਾਰਾਂ ਵਾਂਗ ਇਸ ਪੁਸਤਕ ਨੇ ਵੀ ਪਾਠਕਾਂ ਅੰਦਰ ਅਤੇ ਬੁੱਧੀਜੀਵੀਆਂ ਸਾਹਮਣੇ ਕੁਝ ਪ੍ਰਸ਼ਨ ਚਿੰਨ੍ਹ ਖੜ੍ਹੇ ਕਰ ਦਿੱਤੇ ਹਨ। ਸੁਰਿੰਦਰ ਸਿੰਘ ਰਾਜਪੂਤ ਨੇ ਦਰਾਵੜਾਂ, ਭੀਲਾਂ, ਧਾਨਕਾਂ, ਆਰੀਆਂ ਆਦਿ ਦਾ ਐਡਾ ਲੰਮਾ ਚੌੜਾ ਪਿਛੋਕੜ ਪੇਸ਼ ਕਰਕੇ ਵੱਡੀ ਭੂਮਿਕਾ ਪੇਸ਼ ਕੀਤੀ। ਪੰਨਾ 645 ਤੇ ਲੇਖਕ ਲਿਖਦਾ ਹੈ ਕਿ ਹਿੰਦੂ ਮੂਲ ਦੀਆਂ ਜਿਨ੍ਹਾਂ ਜਾਤਾਂ ਦੇ ਮਿਲਣ ਨਾਲ ਰੰਗੜ ਜਾਤੀ ਹੋਂਦ ਵਿੱਚ ਆਈ, ਉਹਨਾਂ ਵਿੱਚ ਪਠਾਣਾਂ, ਮੁਗਲਾਂ ਨੂੰ ਛੱਡ ਕੇ ਬਾਕੀ ਆਰੀਆ ਨਸਲਾਂ ਨਾਲ ਸੰਬੰਧਿਤ ਹਨ। ਇਸ ਕਥਨ ਨੇ ਇੱਕ ਵਾਰ ਫਿਰ ਭੰਬਲ ਭੂਸਾ ਸਿਰਜ ਦਿੱਤਾ ਹੈ ਕਿ ਕੀ ਭਾਈ ਜੈਤਾ ਜੀ ਵਿਦੇਸ਼ੀ ਆਰੀਆਂ ਨਾਲ ਸੰਬੰਧਿਤ ਸੀ, ਜਦ ਕਿ ਆਮ ਇਹ ਮਨੌਤ ਹੈ ਕਿ ਮਜ਼ਹਬੀ ਰੰਗਰੇਟੇ, ਰੰਗੜ ਜਾਂ ਰੰਗੜ ਦਰਾਵੜਾਂ, ਸਿੰਧ ਘਾਟੀ ਦੇ ਚੂੜਾਮਣੀ ਸੈਨਿਕ ਆਦਿ ਮੂਲ ਨਿਵਾਸੀ ਜਾਤੀਆਂ ਵਿੱਚੋਂ ਇੱਕ ਹਨ। ਜੇਕਰ ਗੋਤਾਂ ਦੇ ਆਧਾਰ ਤੇ ਹੀ ਇਹ ਸ਼੍ਰੇਣੀ ਵੰਡ ਜਾਂ ਜਾਤੀ ਵੰਡ ਕੀਤੀ ਜਾਵੇ, ਜੋ ਕਿ ਰਾਜਪੂਤ ਜੀ ਨੇ ਕੀਤੀ ਹੋਈ ਹੈ, ਡਿਟੇਲ 'ਚ ਕੀਤੀ ਹੋਈ ਹੈ, ਇੱਥੇ ਮੈਂ ਵੇਰਵਾ ਨਹੀਂ ਦੇਵਾਂਗੀ। ਜੇਕਰ ਗੋਤਾਂ ਦੇ ਆਧਾਰ ਤੇ ਸ਼੍ਰੇਣੀ ਵੰਡ ਜਾਂ ਜਾਤੀਗਤ ਵੰਡ ਆਪਾਂ ਮੰਨ ਲਈਏ, ਤਾਂ ਇਹ ਵੀ ਧਿਆਨ ਗੋਚਰੀ ਗੱਲ ਹੈ ਕਿ ਆਮ ਕਰਕੇ ਗੋਤ ਵੱਖੋ ਵੱਖਰੀਆਂ ਜਾਤਾਂ ਦੇ ਇੱਕ ਵੀ ਹੋ ਸਕਦੇ ਹਨ, ਜਿਹਾ ਕਿ ਧਾਲੀਵਾਲ, ਸੰਧੂ ਆਦਿ ਗੋਤ ਆਮ ਕਰਕੇ ਜੱਟਾਂ ਵਿੱਚ ਵੀ ਮਿਲਦੇ ਹਨ ਤੇ ਮਜ਼ਹਬੀ ਰਮਦਾਸੀਆਂ ਵਿੱਚ ਵੀ ਮਿਲਦੇ ਹਨ। ਸੋ ਲੇਖਕ ਦੀ ਗੋਤਾਂ ਨਾਲ ਸੰਬੰਧਿਤ ਦਲੀਲ ਨਾਲ ਸਹਿਮਤ ਹੋਣਾ ਮੈਂ ਆਪਣੇ ਵੱਲੋਂ ਜ਼ਰੂਰੀ ਨਹੀਂ ਸਮਝਦੀ। ਇੱਕ ਥਾਂ ਲੇਖਕ ਲਿਖਦਾ ਹੈ, ਭਾਈ ਸਾਹਿਬ ਜੀ ਅਤੇ ਦਸਵੇਂ ਪਾਤਸ਼ਾਹ ਦੀ ਨੇੜਤਾ ਨੇ ਉਸ ਸਮੇਂ ਹੋਰ ਮੋੜ ਕੱਟਿਆ, ਜਦੋਂ ਬਾਲ ਉਮਰ ਗੋਬਿੰਦ ਰਾਏ ਜੀ ਨੇ ਭਾਈ ਸਾਹਿਬ ਨੂੰ ਗਲ ਨਾਲ ਲਾ ਕੇ ਮੋਹ ਭਿੱਜੀ ਸੁਰ ਵਿੱਚ ਕਿਹਾ ਸੀ, "ਰੰਗਰੇਟਾ ਗੁਰੂ ਕਾ ਬੇਟਾ।" ਭਾਵ ਕਿ ਤੂੰ ਨਿਰਾ ਰਾਜਪੂਤ ਬੱਚਾ ਹੀ ਨਹੀਂ, ਸਗੋਂ ਤੂੰ ਗੁਰੂ ਦਾ ਜੇਠਾ ਪੁੱਤਰ ਵੀ ਹੈ। ਪੁਸਤਕ ਦਾ ਪਾਠ ਅਤੇ ਵਿਸ਼ਲੇਸ਼ਣ ਕਰਦਿਆਂ ਇਹ ਮਹਿਸੂਸ ਹੁੰਦਾ ਹੈ ਕਿ ਸੁਰਿੰਦਰ ਸਿੰਘ ਰਾਜਪੂਤ ਦਾ ਸਾਰਾ ਜ਼ੋਰ ਇਸ ਗੱਲ ਤੇ ਲੱਗਿਆ ਹੋਇਆ ਹੈ ਕਿ ਭਾਈ ਜੈਤਾ ਜੀ ਨੂੰ ਉੱਚ ਕੁੱਲ ਦਾ ਵੰਸ਼ਜ ਸਿੱਧ ਕੀਤਾ ਜਾਵੇ।
ਲੇਖਕ ਵੱਲੋਂ ਵਿਦੇਸ਼ਾਂ ਵਿੱਚੋਂ ਆਈ ਹੋਈ ਕੌਮ ਆਰੀਆ ਦਾ ਵੰਸ਼ਜ ਰਾਜਪੂਤ ਅਤੇ ਅੱਗੋਂ ਰਾਜਪੂਤਾਂ ਦੇ ਵੰਸ਼ਜ ਭਾਈ ਜੈਤਾ ਜੀ ਨੂੰ ਸਾਬਤ ਕਰਨਾ ਆਪਣੇ ਆਪ ਵਿੱਚ ਕੁਝ ਭ੍ਰਾਂਤੀਆਂ ਸਿਰਜਦਾ ਹੈ। ਮੇਰੀ ਇਤਿਹਾਸਕ ਅਤੇ ਵਿਸ਼ਲੇਸ਼ਣਾਤਮਕ ਸਮਝ ਜ਼ਿਆਦਾ ਡੂੰਘੀ ਤਾਂ ਨਹੀਂ, ਪਰ ਜੇਕਰ ਸੁਰਿੰਦਰ ਸਿੰਘ ਰਾਜਪੂਤ ਦੀ ਇਹ ਗੱਲ ਮੰਨ ਲਈ ਜਾਵੇ ਤਾਂ ਰਾਜਪੂਤ ਵੀ ਇੱਕ ਵਿਦੇਸ਼ੀ ਕੌਮ ਸਿੱਧ ਹੋ ਸਕਦੀ ਹੈ। ਸੋ ਇਹ ਪੁਸਤਕ ਅੱਗਿਓਂ ਹੋਰ ਵੀ ਡੂੰਘੀ ਖੋਜ ਦੇ ਸਵਾਲ ਖੜ੍ਹੇ ਕਰਦੀ ਹੈ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।